ਆ ਗਏ ਓਏ ਪੰਜਾਬੀਓ, ਛਾ ਗਏ ਓਏ ਪੰਜਾਬੀਓ। ਪਤਾ ਫਿਰ ਤੁਹਾਨੂੰ ਕਹਿੰਦੇ ਪੰਜਾਬ ਦਾ ਕਹਿੰਦੇ ਮੁੰਬਈ ਦੀ ਰਾਤ ਫਿਰ ਕਹਿੰਦੇ ਬਹੁਤ ਵਧੀਆ ਪ੍ਰਦਰਸ਼ਨ ਦਾ ਪੂਰਾ ਫਸਵੇਂ ਮੈਚ ਦੇ ਵਿੱਚ ਕਪਤਾਨ ਨੇ ਕਹਿੰਦੇ ਕਪਤਾਨੀ ਪਾਰੀ ਖੇਡੀ ਤੇ ਪੰਜਾਬੀਆਂ ਦਾ ਦਿਲ ਜਿੱਤ ਗਿਆ। ਫੇਰ ਇੱਕ ਵਾਰੀ ਸ਼੍ਰੇਅਸ ਅਈਅਰ ਨੇ ਸਿਰਾ ਲਾ ਕੇ ਪੂਰਾ ਕਹਿੰਦੇ ਬੈਟਿੰਗ ਦੇ ਵਿੱਚ ਮੁੰਡੇ ਨੇ ਕਹਿੰਦੇ ਲਾਸਟ ਬਾਲ ਤੇ ਫਿਰ ਛੱਕਾ ਮਾਰ ਕੇ ਜਿਤਾਇਆ ਤੇ ਪੂਰੇ ਪੰਜਾਬੀਆਂ ਨੂੰ ਖੁਸ਼ ਕਰਤਾ। ਤੇ ਅਈਅਰ ਇੱਕ ਬਹੁਤ ਵਧੀਆ ਸੀਰੀਅਸ ਬੰਦਾ, ਪੂਰਾ ਸੀਰੀਅਸ ਖੇਡਿਆ ਉਹ ਟੀਮ ਦੇ ਲਈ ਤੇ ਪੂਰਾ ਮਤਲਬ ਉਹਨੇ ਸੀਰੀਅਸ ਬਣ ਹੋ ਕੇ ਜਿਹੜੇ ਮਤਲਬ ਮੈਚ ਜਿਤਾਇਆ ਪੂਰੀ। ਜੇ ਆਪਾਂ ਉਹਦੀ ਗੱਲ ਕਰਦੇ ਆ ਇਹਦੇ ਵਿੱਚ, ਉਸ ਤੋਂ ਪਹਿਲਾਂ ਜੇ ਕੋਈ ਮੇਰਾ ਵੀਰ ਚੈਨਲ ਤੇ ਆਪਣੇ ਤੇ ਪਹਿਲੀ ਵਾਰ ਜੁੜਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਜਿਹੜੀ ਇਦਾਂ ਦੀਆਂ ਅਪਡੇਟ ਹੁੰਦੀਆਂ, ਵੀਡੀਓ ਹੁੰਦੀਆਂ, ਉਹ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਆ। ਤੇ ਫਾਈਨਲ ਮੈਚ ਦੇ ਵਿੱਚ ਹੁਣ ਪੰਜਾਬੀਓ ਕੀ ਆ ਵੀ ਆਪਾਂ ਕੋਹਲੀ ਦਾ ਹੰਕਾਰ ਜਿਹੜਾ ਜ਼ਰੂਰ ਭੰਨਣਾ, ਠੀਕ ਹੈ। ਕੋਹਲੀ ਦੇ ਜਿਹੜੇ ਗਲਤ ਐਕਸ਼ਨ ਸੀ ਉਹਨਾਂ ਦਾ ਜਵਾਬ ਦੇਣਾ ਜਿੱਤ ਕੇ, ਜਿੱਤ ਕੇ ਅਈਅਰ ਦੇ ਵੀ ਦਿਲ ਦੇ ਵਿੱਚ ਉਹ ਗੱਲ। ਤੇ ਆਉਣ ਵਾਲੇ ਫਾਈਨਲ ਦੇ ਵਿੱਚ ਫਿਰ ਪੰਜਾਬੀਓ ਕਰੋ ਸਪੋਰਟ ਦੱਬ ਕੇ। ਜਿਹੜੇ ਜਿਹੜੇ ਪਿਆਰ ਕਰਦੇ ਆ ਪੰਜਾਬ ਦੀ ਟੀਮ ਨੂੰ, ਕਮੈਂਟ ਬਾਕਸ 'ਚ ਫਿਰ ਪੂਰੀ ਲਾਈਨ ਲਾ ਦਿਓ ਉਹ, ਠੀਕ ਹੈ। ਅਈਅਰ ਦੇ ਕਹਿੰਦੇ ਸਿਰਾ ਲਾਇਆ, ਸਿਰਾ ਟੀਮ ਖੇਡੀ ਉਹਦੀ ਸਾਰੀ, ਵਧੀਆ ਪ੍ਰਦਰਸ਼ਨ ਕੀਤਾ ਸਾਰੇ ਮੁੰਡਿਆਂ ਨੇ ਵੀ ਤੇ ਐਂਡ ਦੇ ਵਿੱਚ ਫਿਰ ਜਿੱਤ ਬਣੀ ਕਹਿੰਦੇ ਕਿਹਨੂੰ? ਪੰਜਾਬੀਆਂ ਨੂੰ। ਪੰਜਾਬੀ ਦਾ ਸੰਘਰਸ਼ ਤੁਹਾਨੂੰ ਵੀ ਪਤਾ ਵੀ ਪੰਜਾਬੀ ਯੋਧੇ ਆ, ਇਹਨੇ ਜਿੱਤ ਹਾਸਲ ਕਰਨ ਜਾਣਦੇ ਆ। ਪਰ ਸਭ ਤੋਂ ਵੱਡੀ ਚੀਜ਼ ਕੀ ਆ ਵੀ ਅਈਅਰ ਦੀ ਇੰਨੀ ਨਿਮਰਤਾ ਵਾਲਾ ਪਲੇਅਰ ਯਾਰ ਆਪਾਂ ਅੱਜ ਤੱਕ ਨਹੀਂ ਦੇਖਿਆ, ਕਿਉਂਕਿ ਨਹੀਂ ਕੋਈ ਵੀ ਪਲੇਅਰ ਹੁੰਦਾ ਜਿਹੜਾ, ਠੀਕ ਹੈ, ਬੜਾ ਸੀਰੀਅਸ ਪਲੇਅਰ ਆ, ਬਹੁਤ ਵਧੀਆ ਬੰਦੇ ਨੇ ਪ੍ਰਦਰਸ਼ਨ ਕੀਤਾ, ਕਿਸੇ ਗੱਲ ਤੋਂ ਵੀ ਆਪਾਂ ਉਹਨੂੰ ਘੱਟ ਨਹੀਂ ਕਹਿ ਸਕਦੇ। ਇੱਥੋਂ ਤੱਕ ਟੀਮ ਆਉਣ ਦੇ ਵਿੱਚ, ਫਾਈਨਲ ਤੱਕ ਟੀਮ ਆਉਣ ਦੇ ਵਿੱਚ ਇੱਕ ਸੌ ਦੋ ਪਰਸੈਂਟ ਜਿਹੜਾ ਕਹਿੰਦੇ ਅਈਅਰ ਦਾ ਯੋਗਦਾਨ ਸੀਗਾ। ਤੇ ਤੁਸੀਂ ਵੀ ਦੱਸੋ ਫਿਰ ਤੁਹਾਨੂੰ ਕਿੱਦਾਂ ਇਹ ਜਿਹੜੀ ਲੱਗੀ ਕੱਲ ਦਾ ਮੈਚ, ਜਿਹੜਾ ਸਿਰੇ ਦਾ ਮੈਚ ਹੋਇਆ ਕਹਿੰਦੇ ਮੁੰਬਈ ਤੇ ਪੰਜਾਬ ਦੇ ਵਿੱਚ। ਤੇ ਆਉਣ ਵਾਲੇ ਦਿਨਾਂ ਲਈ ਤੁਸੀਂ ਫਿਰ ਬੈਸਟ ਆਫ ਲੱਕ ਕਹੋ ਪੰਜਾਬ ਨੂੰ। ਤੇ ਆਪਾਂ ਵੀ ਫਿਰ ਕਹਿੰਦੇ ਟੀ ਸ਼ਰਟ ਕਹਿੰਦੇ punjab king ਦੀ ਕਹਿੰਦੇ ਲਿਆਂਦੀ ਪਈ ਹੈ ਤੇ ਪਾ ਲਈ ਹੈ, ਤੇ ਫਾਈਨਲ ਦੇ ਵਿੱਚ ਫਿਰ ਤੁਹਾਨੂੰ ਜ਼ੋਰ ਦਿਖਾਉਣਗੇ ਫਿਰ ਪੰਜਾਬੀ ਤੇ ਜਿੱਤ ਕੇ ਇੱਕ ਵਾਰੀ ਕਹਿੰਦੇ ਪੰਜਾਬ ਦਾ ਨਾਮ ਉੱਚਾ ਕਰਨਗੇ। ਤੇ ਜਿਹੜਾ ਮੇਰਾ ਵੀਰ ਚਾਹੁੰਦਾ ਵੀ ਪੰਜਾਬ ਦੀ ਟੀਮ ਜਿੱਤ ਜੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਜ਼ਰੂਰ ਸਪੋਰਟ ਕਰਿਓ। ਤੁਹਾਡਾ ਧੰਨਵਾਦ ਸਾਰਿਆਂ ਦਾ, thank you.